ਆਹ ਦੇਖ ਸਕਦੇ ਹੋ ਬਈ, ਸਰਪੰਚੀ ਪਿੱਛੇ ਕਿੱਡਾ ਇਕੱਠ ਕਰ ਲਿਆ ਵਿਹੜੇ ਵਾਲਿਆਂ ਨੇ, ਚੌੜ ਚੌੜ ਚ
ਪੰਜ ਦੇ ਬਾਬੇ ਫੁੱਲ ਇਕੱਠਾ ਬਾਈ, ਪੰਜ ਨਾਲ ਫੁੱਲ ਸਪੋਰਟ ਆ।
ਇਕੱਠ। ਉਹ ਇੱਕ ਸਪੋਰਟ ਦਾ ਮੇਰੇ ਨਾਲ ਫੁੱਲ ਆ, ਇਕੱਠ ਵੀ ਕਰ ਲਿਆ। ਬੜੇ ਹੋਰੀ ਲੰਘੇ ਜਾਂਦੇ ਸੀ, ਮੈਂ ਮਾਰਦਾ ਦਵਾਈ ਨੂੰ ਆ ਗਿਆ, ਆ ਜਾ ਉਹਦੇ ਉਹਦੇ ਬਾਹਰ ਆ ਗਏ। ਕਿਆ ਉਹ ਗਾਲਾਂ ਨਹੀਂ ਜਗਾ ਫੁੱਲ ਕਹਿ ਸਾਨੂੰ ਜੋ ਰਾਤ ਫੋਟੋਆਂ ਪਾ ਸਕੋ ਆਇਆ ਨਹੀਂ ਆ।
ਟਾਈਮ ਦੇ ਪੱਕੇ ਨਹੀਂ ਹੈਗੇ।
ਓਏ
ਉਹ ਬਾਈ ਦੀ ਸਪੋਰਟ ਨਹੀਂ ਕਰ ਰਹੇ
ਉਹ ਬੰਦੀ ਬੰਦੀ ਫੁੱਦੂ ਸੀ ਓਏ, ਤੈਨੂੰ ਕਹੇ ਰਾਤ ਫੋਟੋਆਂ ਪਾਈਆਂ ਵੀ ਆ ਜਾਓ ਭਾਈ ਮੰਦਰ 'ਚ। ਮਜ਼ਾਕ ਵਾਲੀ ਕੋਈ ਗੱਲ ਨਹੀਂ ਇਸ ਦਾ। ਆਉਣ ਵਾਲਾ ਸਰਪ ਸਰਪੰਚ ਤੇਰਾ ਭਾਈ ਆਉਣ ਵਾਲਾ।
ਇਕੱਠ ਕੀ ਹੈ ਇਹ?
ਹਾਂ ਆ ਤੇਰੇ ਵਾਰਡ 'ਚ ਮੈਂਬਰ ਖੜਾ ਹੋਣਾ ਨਾ, ਯੂਥ ਪਾਰਟੀਆਂ ਹੀ ਹੋਣਗੀਆਂ ਸਾਰੀਆਂ ਇਹਦੀ, ਬੁੱਢੇ ਠੇਰੇ ਨਹੀਂ ਆਪਾਂ।
ਯੰਗ ਬੁਆਏ ਨੂੰ ਉਹ ਕਰਨਾ ਸੀ।
ਦੱਸ ਬਾ ਠੀਕ। ਹੁਣ ਤੂੰ ਰਿਸ਼ਤੇਦਾਰੀ ਆ ਰਿਹਾ ਕਿਤੇ ਤੂੰ ਕਿੱਥੇ ਓਏ? ਹਾਏ ਕਰੋ ਮੈਂ ਸਰਪੰਚ ਹੀ ਛੱਡ ਗਿਆ, ਆ ਗਿਆ ਮੈਂ ਵੀ, ਆ ਗਿਆ ਮੈਂ ਵੀ ਸਰਪੰਚ ਹੀ ਛੱਡ ਕੇ ਤੁਹਾਡੇ ਕਿ ਨਹੀਂ। ਮੇਰੀ ਵੀ ਰੱਖ ਲਿਓ ਸੀਟ ਇੱਕ ਆ। ਇਕੱਠ ਭਾਈ ਫੁੱਲ ਹੋ ਚੁੱਕਿਆ ਆ, ਦੇਖ ਸਕਦੇ ਹੋ।
ਹਲੇ ਮੈਂਬਰ
ਮਜ਼ਾਕ ਹੀ ਕਰਿਆ ਦੀ ਆ ਬੰਦੇ ਨੇ ਰਾਤ ਪਾ ਕੇ ਮੇਰੀਆਂ ਫੋਟੋ, ਕਹਿੰਦੇ ਸਰਪੰਚ ਹੀ ਲੜਾਂਗੇ ਅਸੀਂ। ਉਰੇ
ਅੱਜ ਤਾਂ ਬਾਈ ਖੜਿਆ ਸਵੇਰੇ ਆ ਕੇ ਤੇਰੇ ਹੱਕ 'ਚ।
ਬੰਦੇ ਸਰਪੰਚ ਨੂੰ ਹੁਣ ਠਾ ਕੇ ਲੈਣੇ, ਸਰਪੰਚ ਸੁੱਤਾ ਪਿਆ ਦੀ। ਆਹ ਖੜ ਗਏ ਸਾਰੇ। ਲੈ ਬੋਲ ਦੋ ਜੀ ਸਰਪੰਚੀ ਵਾਲਾ ਕਰ ਦੋ ਐਲਾਨ ਮੇਰਾ। ਚਾਚਾ ਕਰਾ ਦੇ ਐਲਾਨ, ਗਿਆ ਬੰਕੇ ਲੜੂ ਸਰਪੰਚ।
ਦਾ ਕੰਮ ਬਣ ਗਿਆ
ਕੱਦੂ ਹੋ ਰਿਹਾ ਬਈ, ਵੱਡੇ ਪੱਧਰ ਤੇ ਕੜਾਹ ਬਣਾ ਰਹੇ ਨੇ ਗੱਲਾਂ ਦਾ। ਸੋਮਾ ਕੱਲੀ ਭਗਿਆ ਹੋਇਆ ਇਸ ਟਾਈਮ ਬਈ। ਫੈਸ਼ਨ ਸ਼ੋਅ ਆ, ਕੋਈ ਐਨਕਾਂ ਲਾਈ ਫਿਰਦਾ ਨਹੀਂ।
ਵੀਰੇ। ਪਤਾ ਕੀ ਆ, ਅੱਖ ਦੇਖ ਜਾਣੀ ਆ, ਮੈਂ ਸਮਾਨ ਵਾਲਾ ਕਰ ਗਿਆ।
ਖਾਨਪੁਰੀ ਉਰੀ ਫੁੱਲ ਪ੍ਰਭਾਵ ਪਾ ਰਹੇ ਨੇ ਉਰੇ। ਖਾਨਪੁਰੀ ਅੱਜ ਕੰਮ ਤੇ ਨਹੀਂ ਗਿਆ ਓਏ?
ਨਾ ਛੁੱਟੀ ਅੱਜ ਐਤਵਾਰ।
ਅੱਛਾ ਸਪੋਰਟ ਕਰਨ ਆਇਆ
ਮੈਂ ਤਾਂ ਬਾਈ ਸਰਪੰਚ ਨਾਲ
ਇਹਨੂੰ ਪੁੱਛ ਵੋਟ ਹੈਗੀ ਇਹਦੀ?
ਹੈ।
ਵੋਟ ਹੈ ਨਹੀਂ, ਉਰੇ ਉਰੇ ਕਰਨਾ ਹੈ।
ਸਰਪੰਚ ਨਾਲ ਆਇਆ ਯਾਰ, ਮੈਂ ਤਾਂ ਸਰਪੰਚ ਨੂੰ ਤਾਂ ਮੈਂ ਠਾ ਕੇ ਲਿਆ।
ਹੈਗੀ ਆ ਵੋਟ ਬਾ ਓਏ ਤੇਰੇ। ਹਾਂ ਚਾਚਾ ਹੁਣ ਮੈਂ ਤਾਂ ਸਰਪੰਚ ਬਣ ਜੂ, ਤੈਨੂੰ ਮੈਂਬਰੀ ਕਰਦੀ ਖੜਾ ਮੈਂ।
ਐਮਐਲਏ ਚ ਹੋਵਾਂਗੇ ਆਪਾਂ।
ਆ ਤੇਰੀ ਭਾਈ ਨੂੰ ਵੱਡੇ ਐਲਾਨ ਨੇ ਬਈ ਇੱਧਰ ਤਾਂ।
ਵੱਡੇ ਕੰਮ ਹੈ ਇੱਧਰ ਚਾਚਾ ਲੱਗਦਾ ਤੁਹਾਡਾ ਫਿਰ ਵੱਡੀ ਲੈਵਲ। ਸਹੀ ਗੱਲ।
ਮੈਂ ਤੂੰ ਮੇਰੀ ਗੱਲ ਸੁਣਾ, ਤੈਨੂੰ ਲੋੜ ਹੀ ਨਹੀਂ ਲੀਡਰ ਦਾ ਊਂ ਵੀ ਇਹਨੂੰ ਉੱਥੇ ਬੈਠ ਕੁਰਸੀ ਤੇ।
ਮੇਰੀ ਗੱਲ ਸੁਣ ਲੈ, ਤੂੰ ਪੰਜ ਵਜੇ ਤੋਂ ਬਾਅਦ ਤਾਂ ਡੀਸੀ ਆ ਤੇਰੇ ਸਾਲ
ਸਿੱਧੀ ਜਦੋਂ ਲੱਗਿਆ ਨਾ ਤਾਂ ਸਿੱਧੀ ਡਿਪਟੀ ਨਾਲ ਗੱਲ ਹੈ ਬਈ, ਡਿਪਟੀ ਬਣ ਜਾਂਦਾ ਹੱਥ ਨੇ ਤਾਂ।
ਸੋਮੇ ਦੀ ਪੂਰੀ ਗਰਾਰੀ ਅੜ ਰਹੀ ਆ ਬਾਬੇ, ਵੇਖਿਆ ਆੜੂ ਬਾਈ।
ਹੈ ਦਿਖਾ ਦਈਏ ਬੱਚਾ, ਫੜ ਜੋ ਫਿਰ। ਓਏ ਗਰਾਊਂਡ ਰਿਪੋਰਟ ਜ਼ੀਰੋ ਤੋਂ ਬਈ ਕੋਈ ਖਬਰ ਵੀ ਪੁੱਜ ਚੁੱਕਿਆ ਕਹਿੰਦੇ ਡੇਰੇ 'ਚ। ਓਏ ਤਾਂ ਉਹੀ ਇਕੱਠਾ ਕਾਹਨੂੰ ਆ ਗੱਲਬਾਤ ਕੋਈ। ਓਏ ਹੈਲੋ, ਡੇਰੇ 'ਚ ਨਹੀਂ ਬਈ ਇਹ ਕੰਮ ਚੱਲਦਾ। ਇਹਦੀ ਬਣਾਓ ਜੀ ਆ ਕੇ ਮਾੜੀ ਜੀ ਵੀਡੀਓ। ਸਪੋਰਟਰ ਆਪਣੇ ਪੂਰੇ ਆ ਚੁੱਕੇ ਨੇ ਬਈ, ਸਰਪੰਚੀ ਜੀ ਕਰਦੀ ਐਲਾਨ ਫਿਰ।
ਪੱਕਾ ਪੱਕਾ ਸੌ
ਹੱਥ ਦਾ ਖੜਾ ਕਰੋ ਕੋਈ, ਮੈਂ ਤਾਂ ਜਾਣ ਨਹੀਂ ਰਿਹਾ ਉਰੇ। ਆ ਮੇਰਾ ਓਏ
ਕਿੱਡੀ ਗੱਲ ਹੈ ਯਾਰ।
ਸਰੂਪਾ ਲਿਆ ਬਈ ਘਰੋਂ ਜਾ ਕੇ। ਸਪੋਰਟ ਤੇਰੀ ਫੁੱਲ ਆ? ਕਿੰਨੀਆਂ ਵੋਟਾਂ ਨੇ ਖਬੜ?
ਪੰਦਰਾਂ ਵੋਟਾਂ ਨੇ।
ਉਹ ਆ ਗਿਆ ਕੜਾ ਕੜਾ ਆ ਗਿਆ ਵਿੱਚ।
ਸੰਮਤੀ ਦੀ ਚੱਲ ਰਹੀ ਆ।
ਦੇਖ ਸਕਦੇ ਹੋ ਵੀ ਸਰਬਸੰਮਤੀ
ਉਹ ਮੇਲਾ ਨਹੀਂ ਹੈਗਾ ਉਸਤਾਦ ਇਹ।
ਕਲਾਣੇ ਵਾਲਾ ਨਾਲ ਆਏਗਾ, ਕਲਾਣੇ ਵਾਲਾ ਮੇਲਾ ਨਹੀਂ ਹੈਗਾ ਇਹ।
ਹਾਂ ਹੈਂ, ਕੀ ਹੋ ਗਿਆ?
ਤੂੰ ਤਾਂ ਮ- ਮਜ਼ਾਕ ਉਡਾ ਰੱਖਿਆ ਬਾਬੇ ਯਾਰ ਮੇਰਾ ਯਾਰ, ਆਪਦੀ ਅੱਖ ਕਰਾ ਸਮਾਨ ਨਾ ਇਹ ਫਿਰ ਤਾਂ ਦੋ ਹੀ ਹੁੰਦੀਆਂ।
ਅੱਖਾ ਸਮਾਨ ਕਰ ਗਿਆ ਇਹਦੇ, ਇੱਕ ਜਿਹਦਾ ਕਣਕ ਨੂੰ ਪੈ ਗਿਆ, ਉਦੋਂ ਹੀ ਪ੍ਰਭਾਵ ਪਈ ਜਾਣਾ।
ਸਰਬਸੰਮਤੀ ਸਰਬਸੰਮਤੀ
ਕੰਮ ਦਾ ਪਾ ਗਿਆ ਬਾਈ। ਹਾਂ,
ਸਰ ਸਰਬਸੰਮਤੀ ਹੋ ਜੇ ਵਧੀਆ।
ਸਰਬਸੰਮਤੀ ਨਾਲ ਬਾਈ ਮੈਨੂੰ ਸਰਪੰਚ ਚੁਣਨ ਨੂੰ ਫਿਰਦੇ ਆ। ਤੁਹਾਡੀ ਬਾਈ ਕੈਮਰਾ ਦੇਖ ਕੇ ਸ਼ਨੀ ਬਾਈ ਹੋ ਗਿਆ, ਭਾਵੁਕ ਹੋ ਗਿਆ, ਪ੍ਰਭਾਵ ਭਾਵੁਕ ਹੋ ਗਿਆ ਬਾਈ।
ਜਦੋਂ ਲੱਤ ਦੇ ਕਾਬੂ ਹੱਥ ਕਰੀ।
ਬਾ ਬਲੱਡ ਵਗ ਗਿਆ ਭੈਣ ਕਾਨੂੰ ਚਾਰ ਬੰਦੇ ਇਕੱਠੇ ਹੋ ਕੇ ਕਹਿੰਦੇ ਬਾਊ ਦੇ ਹਾਰ ਪਾਤੇ ਵੀ ਚੋਣ ਲੜਾਂਗੇ।
ਕੈਮਰਾ ਦੇਖ ਕੇ ਬਲਾ ਆ ਜਾ ਉਰੇ ਆ ਜਾ। ਹਾਂ, ਆਈ ਮੇਰੇ ਪਾਸ ਫਿਰ ਸਰਪੰਚੀ ਦੇ, ਸਿੱਧੀ ਗੱਲ ਆ।
ਇਹਨੂੰ ਇਹਨੂੰ ਅਗਲੀ ਵਾਰੀ ਇਹਨੂੰ ਬਣਾਵਾਂਗੇ ਅਗਲੀ ਵਾਰੀ।
ਮਾੜੇ ਅੱਗੇ ਹੋਵੋ ਤੁਸੀਂ, ਹੋਰ ਕਰੋ ਕੰਮ ਆਪਣਾ।
ਇਹ ਤੋਂ ਪੁੱਛਿਆ ਵੀ ਨਹੀਂ ਵੀ ਚੱਲ ਬੰਦੇ ਜਾ ਕੇ ਹਾਰ ਪਾਏ
ਪਾਲਾ ਲੱਗ ਗਿਆ, ਪਾਲਾ ਪਾਲਾ ਲੱਗਿਆ ਉਹਦੇ ਉਧਰ ਇੰਟਰਵਿਊ ਦੇਣ ਲੱਗ ਗਿਆ ਦੀ ਪਾਲਾ। ਤਾੜ ਬੇਬੇ ਇਹਨਾਂ ਨੂੰ। ਸਹੀ ਗੱਲ ਆ। ਰੌਲਾ ਪੈ ਰਿਹਾ, ਕੀ ਹੋ ਗਿਆ? ਓ
ਇਹ ਕਹਿੰਦਾ ਮੈਂ ਬਣਨਾ ਯਾਰ, ਕਹਿੰਦਾ ਮੈਂਬਰ ਯਾਰ।
ਨਾ ਸਰਬਸੰਮਤੀ ਕਰ ਰਹੇ ਨੇ, ਵਧੀਆ ਲੱਗ ਰਹੀ।
ਵੀ ਹੋਣੀ ਨਹੀਂ ਹੋਣੀ ਨਹੀਂ ਚਾਹੀਦੀ।
ਜੇ ਹੋ ਗਈ ਫਿਰ ਮੈਂ
ਹਾਂ, ਫਿਰ ਤੇਰੇ ਭਰਾ ਦਾ ਗਾਤਰ।
ਬਸ ਠੀਕ ਆ। ਸੱਤ ਨੰਬਰ ਵਾਰਡ ਚੋਂ ਮੈਂ ਵੀ ਖੜਾ ਹੋਣ ਜਾ ਰਿਹਾ ਬਾਈ। ਨਾ ਸਰਪੰਚੀ ਛੱਡ ਦੇ ਹੁਣ, ਮੈਂਬਰੀ ਚ ਫਿਰ। ਬਸ ਠੀਕ ਆ, ਚਲੋ ਕਰਾਂ। ਕਿਹੜਾ ਪੁੱਛਦਾ ਮੈਂਬਰਾਂ ਨੂੰ? ਸਰਪੰਚੀ ਦੀ ਲੜੋ ਜੇ ਲੜਨੀ ਆ ਚੋਣ। ਆਹ ਹਾਕੀ ਲਈ ਫਿਰਦੇ ਨੇ ਜਿਵੇਂ ਗਰਾਊਂਡ 'ਚ ਆਏ ਹੁੰਦੇ ਨੇ।
ਐ ਸਵਾਦ ਹੀ ਨਹੀਂ ਜਦੋਂ ਸੰਮਤੀ ਦੋਵੇਂ ਪਾਸੇ ਖਾਣ ਨੂੰ ਮਿਲਦਾ ਹੁੰਦਾ ਬਾਬੇ, ਨਾਲੇ ਬੋਤਲਾਂ ਮਿਲਦੀਆਂ ਨੇ,
ਹੈਂ, ਸਹੀ ਗੱਲ ਆ। ਨਾਲੇ ਹੱਥ ਨੇ ਪਾਰਟੀ ਯਾਰ ਫਨ ਸ਼ਨ ਭੈਣ ਜੋ ਫਿਰ ਉਹ ਨਹੀਂ ਚੱਲਣਾ, ਸਰਬਸੰਮਤੀ ਹੋ ਗਈ।
ਬਦਲੇ ਫੇਰ ਹੁੰਦੀ ਆ ਬੰਦੇ ਦੀ।
ਕਹੋ ਮਾੜਾ ਇਹਨਾਂ ਨੂੰ ਵਿੱਚ ਹੋ ਮਾੜਾ ਤੁਸੀਂ।
ਕਾਲੇ ਡਾਢ ਵਾਲੀ ਮਿਲਿਆ ਕਰੂਗੀ।
ਕਰ ਜੋ ਕਰ ਜੋ, ਪ੍ਰਧਾਨ ਸਾਹਿਬ ਲੱਗੇ ਬੋਲਣ।
ਸਹਿਮਤ ਜੇ ਹੁੰਦੇ ਨੇ ਫਿਰ ਤਿਆਰ ਹੈ।
ਫਿਰ ਤਾਂ ਅਸੀਂ ਤਿਆਰ ਹਾਂ।
ਠੀਕ ਹੈ, ਸਹਿਮਤੀ ਦੀ ਗੱਲ ਹੈ। ਪਹਿਲਾਂ ਤੇਰੇ ਤੇ ਸਹਿਮਤੀ ਹੋ ਗਈ ਸੀ?
ਨਹੀਂ, ਪਹਿਲਾਂ ਤਾਂ ਸਾਡੀ ਉਹ ਗੱਲ ਹੋਈ ਸੀ ਇਹਨਾਂ ਨਾਲ।
ਉਹ ਹੋਈ ਸੀ।
ਹਾਂ, ਮੈਂ ਇਹ ਕਹਿੰਦੇ ਵੀ ਉਹਨੇ ਕੰਮ ਨਹੀਂ ਕਰਿਆ। ਮੈਂ ਕਿਹਾ ਭਾਈ ਸਰਪੰਚ ਤਾਂ ਲੈ ਬ- ਬਣ ਕੇ ਹਟਾਤਾ ਇਹਨਾਂ ਨੇ।
ਇਹਦਾ ਸਰਪੰਚ ਬਣਾਉਂਦੇ ਤੇ ਤੈਨੂੰ ਤਾਂ। ਅੱਛਾ,
ਇਹ ਤਾਂ ਦੁਨੀਆਦਾਰੀ ਹੈ ਬਾਈ। ਨਾਲੇ ਬਾਣੀਆਂ ਸੁਨਿਆਰ ਕਦੋਂ ਲੜਨਾ? ਸਾਨੂੰ ਤਾਂ ਸਾਡੇ ਸੁਨਿਆਰਾਂ ਨੂੰ ਐਵੇਂ ਨਹੀਂ ਕਹਿੰਦੇ ਵੀ ਅਸੀਂ ਆਹ ਖੜਾ ਕਰਿਆ ਕਦੇ ਵਾਸਤੇ ਵੀ ਨਾ ਸਾਡੇ ਵਿਹੜੇ 'ਚ ਕਹੇ, ਅਸੀਂ ਤਾਂ ਨਾਲ ਲੱਗਣ ਵਾਲੇ ਆ।
ਠੀਕ ਹੈ।
ਲੜ ਪਏ ਓਏ ਉਧਰ, ਚਲੋ ਮੁੰਡੇ ਲੜ ਪਏ, ਲੜ ਪਏ, ਲੜ ਪਏ, ਭਾਗ ਗਿਆ ਕੰਮ ਦਾ। ਚਲੋ ਇੱਧਰ ਭਾਈ ਫੁੱਲ ਭਖਿਆ ਹੋਇਆ ਕੰਮ ਆ, ਕੱਦੂ ਕਰ ਰਹੇ ਨੇ ਸੱਤ ਨੰਬਰ ਵਾਰਡ ਵਾਲੇ। ਹਜੇ ਕੋਈ ਫਾਈਨਲ ਨਹੀਂ ਹੋਇਆ ਵੀ ਕਿਹੜੇ ਨੂੰ ਬਣਾਉਣਾ ਸਰਬਸੰਮਤੀ ਨਾਲ। ਇਹ ਕਹਿੰਦੇ ਸਰਬਸੰਮਤੀ ਹੋਣ ਨਹੀਂ ਦੇਣੀ। ਸ਼ਨੀ ਹੋਰਾਂ ਦਾ ਪਤਾ ਸ਼ਨੀ ਓ ਉਰੇ ਤਾਂ ਨਹੀਂ ਓਏ, ਉਰੇ ਤਾਂ ਨਹੀਂ ਪਤਾ ਕਦੋਂ ਤੱਕ ਚੱਲੀ ਜਾਊ। ਨੰਬਰ ਛੇ ਚ ਵਾਰਡ ਚ ਲੱਡੂ ਚੱਲ ਰਹੇ ਨੇ, ਮੈਂ ਕਹਣਾ ਉਧਰ ਨੂੰ ਵਧੀਆ,
ਨਾ ਲੱਡੂ ਰੇ ਚਲਾ ਦਾਂਗੇ।
ਮੈਂ ਕਹਣਾ ਚਲੋ ਉਧਰ ਨੂੰ। ਓਏ ਉਹ ਤਾਂ ਸਮਝਦਾ ਹੋਰ।
ਕੀ ਵੀ ਤੇ ਹੁਣ ਉਧਰ ਆਪਾਂ ਨੇ ਜ਼ਿਆਦਾ
ਕਲਾਣੇ ਵਾਲਾ ਮੇਲਾ ਨਹੀਂ ਹੈਗਾ ਇਹ ਨਹੀਂ
ਓਏ ਗੋਲੀ ਐਣਕੇ ਜੱਚਦੀ ਆ ਤੇਰੇ, ਕੱਲ
ਕਲਾਣੇ ਵਾਲੇ ਵੇਲੇ ਜੇ ਐਨਕ ਲੱਗੇ ਹੋਏ।
ਹੋਰ ਉੱਥੇ ਲਾਲ ਪੀਲੀਆ ਲਾ ਕੇ ਫਿਰਦੇ ਆ।
ਵਾਂਗੂ ਇੱਕ ਦੋ ਸਟੋਰੀਆਂ ਹੋਰ ਚੜਦੇ।
ਕਿਹੜੇ ਮੇਲੇ ਤੋਂ ਲਿਆਏ? ਖੜ ਜਾ, ਉੱਥੇ ਪੁੱਛਦੇ ਉਹਨਾਂ ਨੂੰ ਆਇਆ।
ਉਧਰ ਆ ਜਾ ਮੁੰਡਿਓ, ਜੂਥ ਤਾਂ ਉਧਰ ਪਾ ਗਿਆ ਸਾਰਾ ਫੁੱਲ। ਸ਼ਨੀ ਬਾਈ।
ਫੁੱਲ ਮੇਨ ਬਣਿਆ ਹੋਇਆ ਸ਼ਣੀ ਵਿੱਚੋਂ ਮਾੜਾ ਜਿਹਾ।
ਮੇਨ ਦੀ ਮੈਂ ਇਹਨਾਂ ਨੂੰ ਕਹੂੰਗਾ ਵੀ
ਚਲੋ ਵਿੱਚੋਂ।
ਅਗਲੀ ਤਾਂ ਸਹਿਮਤੇ ਨੇ ਜਮੀ ਸਿੱਧਰ ਹੈ।
ਕਿਵੇਂ ਕਰਾਉਣਾ ਜੀ ਦੱਸੋ ਤੁਸੀਂ, ਉਹਦਾ ਬੋਲੇ ਰਹੇ ਕੁਛ ਬੰਦੇ ਨਾਲ ਕੀ ਕਰਾਈਏ ਵੀ ਚੋਣ ਲੜਾਈਏ ਇਹਦੀ
ਉਹ ਬੋਲਾਂਗੇ, ਸਹਿਮਤੀ ਹੋਵੇ ਸਭ ਤੋਂ ਪਹਿਲੀ ਗੱਲ ਤਾਂ।
ਉਹ ਬੋਲਣ ਬੋਲਣ ਵਾਲੇ ਨਹੀਂ
ਸਹਿਮਤੀ। ਸੋਮਾ ਫਿਰ
ਨਾ ਨਾ
ਇਹ ਹੈਗੇ,
ਸੋਮੇ ਦਾ
ਹੈ
ਇਹ ਭਰਾਵਾ
ਸੋਮਾ।
ਸੋ ਦੋ ਸਹਿਮਤੀ ਕਰ ਲੈਣ, ਜਿਹੜੇ ਮਰਜ਼ੀ ਕਰ ਲੈਣ, ਚਾਹੇ ਜੀਤ ਤੇ ਕਰ ਲੈਣ, ਚਾਹੇ ਸੋਮੇ ਤੇ ਕਰ ਲੈਣ ਯਾਰ, ਸਾਰੇ ਮ- ਰਲ ਮਿਲ ਕੇ ਕਰ ਲੈਣ।
ਜਵਾਬ ਦੇਣ ਵਾਲੇ ਨੇ। ਜੀ ਚਲੋ ਜੀਤ ਕਿਹੜਾ ਫਿਰ ਮਾੜਾ ਹੈ, ਸਹਿਮਤੀ ਦਾ ਜੀਤ ਵੀ ਨਹੀਂ ਮਾੜਾ, ਪਰ ਫਿਰ ਜੇ ਮਗਰੋਂ ਨਾ ਟੱਪਿਓ।
ਹੂੰ ਸਹੀ ਗੱਲ ਆ ਬੇਬੇ ਤੇਰੀ, ਜਮਾ ਇੱਕ ਨੰਬਰ ਗੱਲ ਆ।
ਹੁਣ ਸਾਈਨ ਕਰੋ ਜਿਹਨੇ ਕਿਉਂ
ਮਾੜਾ ਵਿੱਚੋਂ ਕਹੇ ਇਹਨਾਂ ਨੂੰ। ਚਲੋ
ਮੈਂ ਤਾਂ ਵਾਧੂ ਬੋਲਦੀ ਆ।
ਓਏ ਸ਼ਣੀ ਬਈ ਪੈਰ ਜਾਗ ਜਾਗ ਲੈ ਰਿਹਾ ਬੋਲਣਾ।
ਬੰਦਾ ਹੋਰ ਅਸੀਂ ਆਪਦਾ ਬੰਦਾ ਖੜਾ ਕਰਾਂਗੇ, ਅੱਜ ਤਾਂ ਖਿਲਾਫ ਆਂਗੇ। ਸਿੱਧੀ ਜੀ ਗੱਲ ਆ ਬਈ, ਸਿੱਧੀ ਜੀ ਗੱਲ ਆ, ਤੁਸੀਂ ਵੱਡੇ ਹੋ, ਆਈ ਵਾਰੀ ਚਾਰ ਬੰਦੇ ਇਕੱਠੇ ਹੋ ਕੇ ਹਾਰ ਪਾ ਦਿੰਦੇ ਨੇ।
ਆਏ ਓਏ ਕਿੱਧਰ ਗੋਲੀ ਕਿੱਥੇ ਆ?
ਨਾ ਨਾ ਨਾ, ਚੋਣ ਲੜ
ਥੱਪੜ ਮੂਹਰੇ ਆ ਯਾਰ, ਹੁਣ ਸ਼ਣੀ ਬੋਲ ਰਿਹਾ। ਇੱਧਰ ਆ ਓਏ। ਗੋਲੀ ਫਿਰ ਐਨਕਾਂ ਲਾ ਕੇ ਪਿੱਛੇ ਲੁੱਕ ਗਏ ਬਈ।
ਬੰਦਾ ਖੜਾ ਕਰਾਂਗੇ।
ਹੈਲੋ ਆ ਜਾ ਬਈ, ਬੋਲਣ ਲੱਗ ਰਿਹਾ ਹੋ, ਇੱਧਰ ਆ ਜਾ। ਕਿੱਧਰ ਗਿਆ ਸ਼ਣੀ? ਓਏ ਸ਼ਣੀ ਕਿੱਧਰ ਲਪੇਟਦਾ ਓਏ? ਓਏ ਸ਼ਣੀ ਬਹੁਤ ਸੋਹਣਾ ਸਾਰਾ, ਤੁਸੀਂ ਆਪਦੀ ਗੱਲ ਅੱਗੇ ਰੱਖ ਰਹੇ ਹੋ। ਖਿੱਚ ਕੇ ਯਾਰ ਹੋ ਮਾੜਾ ਜਿਹਾ ਵਿੱਚ ਵਿੱਚ ਮੜੋ ਬੜਾ ਆ ਸਾਰਾ ਅੱਗੇ ਹੋ।
ਆਪਾਂ ਕਹਿਤਾ ਕੋਈ ਗੱਲ ਹੈਗੀ ਭਰਾ, ਮੈਂ ਵੀ ਚਾਰ ਬੰਦੇ ਇਕੱਠੇ ਹੋ ਕੇ ਹਾਰ ਪਾ ਦਿੰਦੇ ਨੇ।
ਹਾਂ ਹਾਂ ਸਹੀ ਗੱਲ ਆ। ਮੈਂ ਕਹਣਾ ਤੂੰ ਹੋ ਸ਼ਣੀ ਮੈਂਬਰੀ ਚ ਸੱਤ ਨੰਬਰ ਚੋਂ ਹੈਂ ਓਏ, ਕਿ ਮੈਂ ਹੋਵਾਂ? ਹੈਂ ਮੈਂ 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 ਸਰਪੰਚੀ ਜਾਂ ਫਿਰ ਫਿਰ ਉਧਰਲੇ ਕਾਗਜ਼ ਕੈਂਸਲ ਕਰਨੇ ਪੈਣਗੇ ਆਪਾਂ ਨੂੰ।
ਕਾਹ ਨੰਬਰ ਵਾਰਡ ਹੈ? ਸੱਤ ਨੰਬਰ ਵਾਰਡ। ਸੱਤ ਨੰਬਰ ਵਾਰਡ ਦੇ ਉੱਤੇ ਸਹਿਮਤੀ।
ਅਗਲਾ ਉਹ ਕੋਈ ਨਾ ਬਈ, ਤੇਰੀ ਸਹਿਮਤੀ ਹੋ ਗਈ ਬਾਬਲੀ, ਤੇਰੀ ਸਹਿਮਤੀ ਹੋ ਗਈ, ਬਸ ਠੀਕ ਆ, ਅਸੀਂ ਆਪਦਾ ਬੰਦਾ ਖੜਾ ਕਰਾਂਗੇ। ਠੀਕ ਹੈ, ਪੰਜ ਤਰੀਕ ਤੱਕ ਆ, ਕੋਈ ਚੱਕਰ ਨਹੀਂ।
ਹਾਂ, ਕਿਵੇਂ?
ਅਸੀਂ ਤਾਂ ਯਾਰ ਭਾਈ ਸਹਿਮਤ ਨਹੀਂ ਹੈਗੇ, ਅਸੀਂ ਸਹਿਮਤ ਨਹੀਂ ਹੈਗੇ ਬਈ।
ਸਹਿਮਤ ਨਹੀਂ? ਕੀ ਗੱਲ ਆ, ਕੀ ਕਾਰਨ ਆ?
ਯਾਰ
ਕਾਰ ਦੀ ਚੋਣ ਲੜਦੀ ਹੈ, ਪਹਿਲਾਂ ਵੀ ਚਾਰ ਬੰਦੇ ਇਕੱਠੇ ਹੋ ਕੇ ਕਹਿੰਦੇ ਨੇ ਸਹਿਮਤੀ ਆ। ਨਾ ਨਾ, ਅਸੀਂ ਸਹਿਮਤੀ ਨਹੀਂ ਹੈਗੇ।
ਜੂ ਜੂਥ ਦਾ ਹਰਖ ਗਿਆ ਭਾਈ।
ਅੱਛਾ, ਸਹਿਮਤੀ ਹੈ ਨਹੀਂ।
ਓਏ ਜੂਥ ਹਰਖ ਗਿਆ, ਜੂਥ ਦਾ ਹਰਖ ਗਿਆ। ਸ਼ਣੀ ਕਹਿੰਦਾ ਹੁਣੀ ਕਰਨਾ ਬਾਈ, ਕਹਿੰਦਾ ਸਿੱਧੀ ਗੱਲ ਆ, ਕਹਿੰਦਾ ਕਹਿੰਦਾ ਕੱਲ ਨੂੰ ਮੈਂ ਕਾਗਜ਼ ਭਰੂ ਸ਼ਣੀ ਦਾ।
ਨਾਲ ਬਣਾ ਕੇ ਐਮਪੀ
ਕਹਿੰਦਾ ਸੱਤ ਨੰਬਰ ਵਾਰਡ ਦੀ ਸਹਿਮਤੀ ਹੋ ਗਈ ਬਾਈ, ਜੀਤ ਨੂੰ ਬਣਾਤਾ ਡੈਰੀ ਵਾਲੇ ਨੂੰ ਕਹਿੰਦੇ ਮੈਂਬਰ। ਇੱਧਰ ਪਰ ਜੂਥ ਆ ਜਿਹੜਾ ਹਰਖਿਆ ਫਿਰਦਾ ਇੱਧਰ। ਹਾਂਜੀ ਸਰ, ਕੀ ਗੱਲ ਹੋ ਗਈ ਜੀ?
ਪਹਿਲਾਂ ਮੈਂ ਸੰਮਤੀ ਨਾਲ ਬਣਾ ਦੀ, ਪਹਿਲਾਂ ਕੀ ਕਰਤਾ ਨੇ ਕਰੋੜਾਂ ਹੀ ਲਾਇਆ ਲਿਆ ਕਹਿ ਕੇ ਦਿਖਾ ਦੇ।
ਹਾਂ
ਵਿਆਹ ਜਿਹਾ ਸੀ ਗੰਦੇ ਪਾਇਆ, ਸਰਪੰਚ ਤੋਂ ਫੋਨ ਕਰਾਇਆ, ਇਹਨੇ ਨੇ ਗੰਦੇ ਕੀ ਤਰ੍ਹਾਂ ਸੀ, ਪੰਜ ਛੇ ਦਿਨ ਚੱਲੇ ਨੇ।
ਹਾਂ ਰੇਡੂਏ ਚੱਲ ਰਹੇ ਜਿਹੜੇ।
ਹਾਂ, ਨੰਬਰਦਾਰ ਹੋ ਗਏ, ਕੀ ਦੀ ਗੱਲ, ਮੈਂਬਰ ਹੋ ਗਏ।
ਹਾਂ ਹੁਣ ਫਿਰ
ਤੇ ਬੰਦਾ ਖੜਾ ਤੁਸੀਂ।
ਕਰਾਂਗੇ ਕਿਵੇਂ?
ਕਰ ਦਾਂਗੇ, ਕਰ ਦਾਂਗੇ, ਕਰ ਲਾਂਗੇ ਆਪਦੇ ਬਹੁਤਾ ਵੱਧ ਵੱਡਿਆ।
ਆਪਦਾ ਬੰਦਾ ਖੜਾ ਕਰਾਂਗੇ ਆਈਦਾ ਜੇ ਇਕੱਲੇ ਕਰਾਂਗੇ ਭਾਈ ਤਾਂ ਤਾਂ ਜਿੱਤੇ ਖੜਿਆ ਬਾਬੇ ਤੂੰ ਚੱਲ ਪਹਿਲਾਂ। ਮੈਂ ਕਹਿਣਾ ਅੰਦਰੋਂ ਆ ਕੇ ਸਾਰੀ ਭੀੜ ਪਈ, ਬਾਹਰ ਪ੍ਰਭਾਵ ਪਾਇਆ ਹੋਇਆ ਫੁੱਲ। ਕਿਹਨੂੰ
ਨਾ ਨਾ, ਅਸੀਂ ਤਾਂ ਮੁੰਡਾ ਵੀ ਅਸੀਂ ਨੇ ਅਸੀਂ ਨੇ ਸਹਿਮਤੀ ਹੈਗੀ ਨਾ ਬਈ, ਸਿੱਧੀ ਜੀ ਗੱਲ ਆ ਯਾਰ। ਆਪਾਂ ਸਾਨੂੰ ਕਿਸੇ ਨੇ ਐ ਕਿਹਾ ਵੀ ਤੁਸੀਂ ਦਸ ਜਣੇ ਇਕੱਠੇ ਹੋ ਬਈ, ਤੁਹਾਡੀ ਕੀ ਰਾਏ ਆ?
ਜਮਾ ਸਹੀ ਗੱਲ ਹੈ ਸ਼ਣੀ ਤੇਰੀ ਜਮਾ ਵੀਰੇ।
ਤਾਂ ਗਰੀਬ ਜਨਤਾ ਨੂੰ ਤਾਂ ਕੀੜੇ ਮਕੌੜੇ ਸਮਝਦੇ ਨੇ ਵੀ ਭਾਈ ਇਹਨਾਂ ਤਾਂ ਜਿੱਧਰ ਮਰਜ਼ੀ ਲਾ ਲਓ।
ਹਾਂ,
ਉਹ ਕਿਵੇਂ ਕਰਨਾ ਹੁਣ, ਉਹ ਕਿਵੇਂ ਕਰਨਾ ਹੁਣ, ਇਹ ਤਾਂ ਤੁਸੀਂ ਦੱਸ ਦੱਸੋ ਗੱਲ ਇਹ।
ਜਿਵੇਂ ਹੁਣ ਟੱਕਰ ਹੋਵੇ, ਮੇਰੀ ਗੱਲ ਸੁਣ, ਉਹ ਵੀ ਰਿਸਪੈਕਟ ਕਰੇਗਾ, ਤੂੰ ਵੀ ਰਿਸਪੈਕਟ ਕਰੇਗਾ। ਹੁਣ ਤੂੰ ਚਲੋ ਉਰੇ ਪਾਤੇ ਹਾਰ, ਤੂੰ ਵੀ ਐ ਲੰਘੇਗਾ, ਉਹ ਵੀ ਐ ਲੰਘਣਗੇ, ਐ ਥੋੜੀ ਹੁੰਦੀ ਆ ਗੱਲ।
ਵੀ ਤਾਂ ਸਰਬਸੰਮਤੀ ਆਸਾਨੀ ਨਾਲ ਬਣ ਜੂ ਬੰਦਾ।
ਪੰਜ ਸਾਲ ਜਾਂ ਪਿਛਲੀ ਰੋੜਾ ਲਾ ਕੇ ਗੰਦੇ ਪਏ ਕੋਈ ਬੋਲਿਆ ਸੀਗਾ?
ਓਏ ਪਹਿਲਾਂ ਬਾਬੂ ਤੋਂ ਦੇਖ ਲੈ।
ਬਾਬੂ ਵਾਲੀ ਗੱਲ ਨਾ ਕਰੋ, ਆਪਣੇ ਲਵੇ ਆਪਣੀ ਨਾਲ ਗੱਲ ਕਰੋ।
ਹੈਂ, ਉਦੋਂ ਨਾ ਦੋ ਬੀਜੇ ਬਣਾ ਰੱਖੇ ਨੇ, ਉਧਰੋਂ ਬੋੜੇ ਖੋਲ ਕਹਿੰਦੇ ਸਾਡੇ ਨਾਲ ਸੰਮਤੀ, ਇਧਰੋਂ ਆ ਵੀ ਵਾਲੇ ਸੰਮਤੀ।
ਉਹ ਜਦੋਂ ਮੈਂ ਹੈਗਾ ਤੁਹਾਡੇ ਲਈ ਵੀ ਤਾਂ ਹੈਗਾ ਯਾਰ।
ਨਹੀਂ, ਐਕਟੀ ਤੂੰ ਬਣਾਦਾ, ਅਗਲੇ ਸਾਲ ਕਹੇ ਕਿ ਸਾਡੀ ਵਾਰੀ ਹੈ ਬਈ, ਉਹਨਾਂ ਦੀ
ਹਾਂ ਫਿਰ ਉਹਨਾਂ ਦੀ ਵਾਰੀ ਹਾਂ,
ਅਗਲੀ ਵਾਰੀ ਉਹਨਾਂ ਦੀ ਵਾਰੀ ਆ ਜੂ,
ਉਹਨਾਂ ਦੀ ਵਾਰੀ ਹੈ, ਤਾਂ ਬਾਰੀ ਬੰਨ ਰੱਖੀ
ਬਾਰੀ ਬਣਾ ਰੱਖੀ
ਹੈਲੋ,
ਹੈ।
ਵਾਰੀ ਵੱਜ ਗਈ।
ਔਰ ਆ ਉਹਦਾ ਹੀ ਸਮਝ ਰੱਖੇ ਵੀ ਤਾਂ ਕੁਛ ਹੈ ਹੀ ਨਹੀਂ ਗੇ।
ਸਾਨੂੰ ਕਿਸੇ ਨੇ ਪੁੱਛਿਆ ਵੀ ਹਾਂ ਬਈ ਤੁਹਾਡੀ ਕੀ ਸਹਿਮਤੀ ਹੈ?
ਹਾਂ,
ਚੌਂਤੀ ਚ ਫਿਰ ਆਪਾਂ ਦੇਖ ਲਓ ਅੱਗੇ ਦੋ ਹਜ਼ਾਰ ਉਨੱਤੀ ਤੋਂ
ਇੰਨੀ ਵੀ ਚ ਉਹ ਵੀ ਸੀ ਕੁੱਤਾ ਨੇ ਇੱਕ ਵੀ ਨਾਲ ਕਿਧਰੇ ਜਿੱਤਣ ਲੜੇ।
ਮੈਂ ਸਰਪੰਚੀ ਦੀ ਕਰੂੰ ਫਿਰ ਆਪਾਂ। ਹੂੰ ਫਿੱਟ ਆ, ਭੱਜਣ ਜਾਇਆ ਕਰੂੰ।
ਚਲੋ ਹੁਣ ਬਹਿ ਕੇ ਕਰ ਲਓ ਕੋਈ ਗੱਲਬਾਤ। ਹਾਂ,
ਪਤਾ ਕੀ ਹੈ ਜੀ, ਦੋ ਤਿੰਨ
ਸਹੀ ਗੱਲ ਹੈ, ਫਿਰ ਉਹਨੇ ਕੰਮ ਨਹੀਂ ਕਰਨਾ ਜੇ ਢਿੱਡਲ ਹੋਇਆ ਖਾ ਕੇ ਬਹਿ ਜਾ ਕਰੂ ਨਾ।
ਤੁਹਾਡੇ ਵਾਰਡ 'ਚ ਨਹੀਂ ਹੈਗੇ, ਉਹ ਸਾਰੇ ਭਾਈਏ
ਇੱਧਰ ਕੋਈ ਇੱਕ ਵੀ ਦਿਖਾ ਦੋ ਵੀ ਰੋੜਾ ਲੱਗਿਆ ਹੋਵੇ ਕਦੇ ਵੀ।
ਆਪਾਂ ਇਹ ਕਹਿੰਦੇ ਸੰਮਤੀ ਨਾਲ ਬਣ ਜਾਓ, ਪਰ ਸਾਡੇ ਪੁੱਛੋ ਤਾਂ ਸਹੀ ਸਾਨੂੰ ਵੀ ਹਾਂ ਬਈ ਤੁਹਾਡੀ ਕੀ ਰਾਏ ਆ।
ਹੋ ਆਪਣੇ ਕਿ ਨਹੀਂ? ਹੱਕ ਬਣਦਾ, ਹੱਕ ਪਿਛਲੀ ਵਾਰ
ਹੱਕ ਬਣਦਾ ਤਾਂ ਇੱਕ ਵਾਰੀ ਵੀ ਨਹੀਂ ਪੁੱਛਿਆ, ਇੱਕ ਵਾਰੀ ਵੀ ਨਹੀਂ ਪੁੱਛਿਆ ਕਹਿੰਦੇ ਵੀ ਤੁਹਾਡੀ ਕੀ ਰਾਏ ਆ।
ਵੋਟਾਂ ਦਾ ਆਪਾਂ ਯਾਰ ਹਾਂ ਵਿਹੜੇ 'ਚ ਤੇਰੀ ਤਾਂ ਹੈ ਨਹੀਂ ਫਿਰ ਵੋਟ, ਇਹਦਾ ਤੇਰੀ ਤਾਂ ਤੇਰੇ ਵਾਰਡ 'ਚ ਨਹੀਂ ਹੈਗੀ, ਤੇਰੀ ਵੋਟ ਨਹੀਂ ਬਣੀ ਹੈਗੀ।
ਆਪ ਹੀ ਚਾਰ ਜਣੇ ਹਾਰ ਪਾ ਕੇ ਕਹਿੰਦੇ ਨੇ ਹਾਰ।
ਉਹ ਵੀ ਕਹਿੰਦੇ ਨੇ ਬੋੜੇ
ਪਹਿਲਾਂ ਤਾਂ ਪਹਿਲਾਂ ਸਾਨੂੰ ਪਤਾ ਵੀ ਨਹੀਂ ਲੱਗਿਆ, ਚਾਰ ਬੰਦੇ ਇਕੱਠੇ ਹੋ ਕੇ ਵੀ ਪਾਤੇ ਹਾਰ।
ਬੰਦਾ ਕਹਦੇ ਬਾਂਹ ਖੜੀ ਕਰਕੇ ਵੀ ਕਿਸੇ ਦੇ ਜਾਂ ਰੌਲੇ ਤੇ ਜਾਂ ਕਿਤੇ ਕੁਝ ਕਰਿਆ ਹੋਵੇ ਉਹਨੇ ਪੰਜ ਸਾਲਾਂ ਚ। ਪੰਜ ਸਾਲਾਂ ਦਾ ਗੰਦੇ ਪਿਆ ਪਿਆ ਆਪਣੇ ਮੈਂਬਰ ਸਰਪੰਚ ਨੂੰ ਕਹਿ ਕੇ ਫੋਨ ਲਾ ਲਾ ਵੀ ਨਾ ਗੰਦੇ ਗੀਤ ਲਵਾਓ।
ਚਲੋ ਕੋਈ ਗੱਲ ਨਹੀਂ, ਹੁਣ ਬਹਿ ਕੇ ਕਰ ਲਓ।
ਸਾਨੂੰ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਭਈ ਵਿਆਹ ਅਗਲੇ ਦੇ ਵਿਆਹ ਪਰ ਗੰਦੇ ਗੀਤ ਤੜਕੀ ਰੱਖਦੇ ਹੁੰਦੇ ਨੇ।
ਚਮਕੀਲੇ ਦੇ ਗਾਣੇ ਛੱਡ ਦਿੰਦੇ ਤੇ ਸਹੀ ਛੇ ਵਜੇ ਨੂੰ।
ਹਾਂ, ਮੈਂਬਰ ਦੀ ਗੱਲ ਇਹੋ ਜਿਹੇ ਕੰਮਾਂ ਵਾਸਤੇ ਮੈਂਬਰ ਹੀ ਬਣੇ।
ਮਾੜੀ ਗੱਲ ਆ ਕਰਤੀ ਆ
ਉਹ ਹਾਰ ਲੈ, ਹਾਰ ਲਈ ਫਿਰਦਾ ਉਹ।
ਨੰਬਰਦਾਰ ਨੂੰ ਕਹਿ ਕੇ ਫੋਨ ਲਾਇਆ ਮੈंने, ਮੈਂ ਬੰਦ ਕਰਾ ਦੋ ਜੀ, ਬੰਦ ਕਰਾ
ਐ ਓਏ
ਕੋਈ ਨਹੀਂ ਪਾ ਦੇਣ ਦੇ ਹਾਰ ਯਾਰ, ਆਪਾਂ ਬੰਦਾ ਖੜਾ ਕਰਾਂਗੇ।
ਦੋ।
ਗੋਲੀ ਕਿੱਥੇ ਆ?
ਦੇਖ ਲਓ ਜੇ ਮਸਲਾ ਲਵੇ ਲੱਗਦਾ ਛੋਟੇ ਭਾਈ, ਕੋਈ ਗੱਲ ਨਹੀਂ, ਸਾਰੇ ਵਿਹੜੇ ਦੀ ਬੰਦੇ ਆ।
ਆਪਾਂ ਮੈਂ ਕਹਿੰਦਾ ਵੀ ਜੀਤ ਨਾਲ ਸਾਡਾ ਕੋਈ ਵੈਰ ਨਹੀਂ, ਪਰ ਜਿਹੜੀ ਗੱਲ ਆ ਵੀ ਇਹ ਆ ਵੀ ਸਾਨੂੰ ਕੋਈ ਪੁੱਛਦੀ ਨਹੀਂ।
ਗੋਲੀ ਕਿੱਧਰ ਗਿਆ ਓਏ? ਬੁਲਾ ਕੇ ਲਿਆ ਉਹਨੂੰ। ਓਏ ਓਏ
ਬਾਰੀ ਬਣ ਰੱਖੀ ਆ।
ਹਾਂ, ਬਾਰੀ ਬਣ ਰੱਖੀ ਆ।
ਤੈਨੂੰ ਸੱਤ ਵਜੇ ਗਏ ਸਵੇਰੇ ਓਏ, ਸੱਤ ਵਜੇ ਦਾ ਟਾਈਮ ਦਿੱਤਾ ਸੀ ਤੈਨੂੰ ਪਹੁੰਚਣ ਦਾ। ਭੈਣ ਚੋਦ ਆਹ ਕਿਹੜਾ ਟਾਈਮ ਆ ਤੇਰਾ ਪਹੁੰਚਣ ਦਾ? ਤੇਰਾ ਮੂੰਹ ਹੈ ਨਹੀਂਗਾ ਬੈਂਕ ਵਾਲਾ ਹੁੰਦਾ, ਤੈਨੂੰ ਲਾ ਲਿਆ ਬੈਂਕ ਵਾਲਿਆਂ ਨੇ ਸੰਡੇ ਫਿਰ ਤੈਨੂੰ ਪਤਾ ਨਹੀਂ ਐਡਾ ਇਕੱਠ ਹੋਇਆ ਹੋਇਆ ਭਾਰੀ ਉਰੇ। ਬੋਲੀ ਕੀ ਕਹਿਣਾ ਚਾਹੁੰਦਾ? ਸਰਬਸੰਮਤੀ ਕਰੀਏ ਕਿ ਆਪਾਂ ਸਰ ਚੋਣ ਲੜਾਈਏ? ਤੂੰ ਦੱਸ, ਉਵੇਂ ਕਰ ਦੂੰ ਮੈਂ ਤਾਂ। ਉਹ ਤੂੰ ਤਾਂ ਲੋਕਾਂ ਨਾਲ ਤਾਂ ਜਮੀ ਉਹ ਆਪਦਾ ਸਟੈਂਡ ਨਹੀਂ ਤੇਰਾ ਕੋਈ। ਲਾਡੀ ਉਰੇ ਲੈ ਕੇ ਟੋਪੀਆਂ ਬਾ ਗੱਲਾਂ ਦੇ ਕੜਾਹ ਵਾਲੇ ਨੇ ਭਾਈ, ਐਂ ਬਾਹਾਂ ਕਰਤੀਆਂ ਖੜੀਆਂ ਕਿੰਨਾ ਕੁਝ ਬੋਲਣਾ ਇਹਨਾਂ ਨੇ, ਗੱਲਾਂ ਦਾ ਕੜਾਹ ਨੇ ਆ ਢਿੱਡ ਕੱਢੀ ਖੜੇ ਨੇ ਏਡੇ ਏਡੇ। ਖਾ ਲੋ ਲੱਡੂ, ਅੰਦਰ ਦਾ ਲੱਡੂ ਚੱਲ ਪਏ। ਲੈ ਫੜੋ ਹਾਰ ਪਾ ਮੇਰੇ, ਸਰਬਸੰਮਤੀ ਨਾਲ ਸਰਪੰਚ ਚੁਣ ਰਹੇ ਨੇ ਮੈਨੂੰ। ਫੜੋ ਹਾਰ, ਲੈ ਫੜੋ ਹਾਰ, ਲਿਆ ਹਾਰ ਫੜ ਕੇ ਲਿਆ।
ਫੜਾਉਣੇ ਨਹੀਂ ਹੈਗੇ
ਆ ਲਿਆ ਯਾਰ।
ਛੋਟੇ ਬੰਦੇ ਤਾਂ ਫੜ ਲੈ, ਇਹ ਤੋਂ ਐਡੇ ਵੱਡੇ ਤੋਂ ਕਿਵੇਂ ਫੜਾ ਹਾਰ ਦੇ ਤੁਹਾਡੇ।
ਹਾਂ, ਸਹਿਮਤੀ ਹੋਈ ਨਹੀਂ, ਹਾਰ ਚੱਕੀ ਫਿਰਦਾ। ਮਾੜਾ ਸਮਝਾਇਆ ਕਰੋ ਯਾਰ ਬੰਦਿਆਂ ਨੂੰ, ਜੋ ਸਹਿਮਤੀ ਨਹੀਂ ਹੋਈ ਉਰੇ।
ਇਹ ਤਾਂ ਹਾਰ ਵੀ ਚੱਕੀ ਫਿਰਦੇ ਨੇ।
ਉਹੀ ਤਾਂ ਗੱਲ ਆ। ਸੋਮੇ ਕੱਢ ਕਰੰਟ ਮੜਾ ਜਾ। ਲਓ ਜੀ, ਪਾ ਤੇ ਕਹਿੰਦੇ ਸੱਤ ਨੰਬਰ ਵਾਰਡ ਦੇ ਦਾ ਹਾਰ ਭਾਈ ਜੀਤ ਦੇ, ਜੀਤ ਦੋਜੀ ਦੇ ਬਣਾਤਾ ਮੈਂਬਰ ਸਰਬਸੰਮਤੀ ਨਾਲ।
ਆ ਹੁਣ ਉੱਠ ਕੇ ਆਏ ਨੇ ਦੇਖੀ।
ਓਏ ਨਹੀਂ, ਮੈਂ ਤਾਂ ਸੱਤ ਵਜੇ ਤੋਂ ਉੱਠਿਆ ਫਿਰਦਾ।
ਹੁਣ ਉੱਠ ਕੇ ਆਏ।
ਜਦੋਂ ਜੇ ਕਿਤੇ ਮੇਰਾ ਗੇੜਾ ਹੁੰਦਾ ਜੇ ਸਰਪੰਚੀ ਦਾ, ਤੂੰ ਤਾਂ ਆ ਗਿਆ ਦੀ।
ਮੈਂ ਤੇਰਾ ਨੰਬਰ ਲਾਈ ਜਾਂਦਾ, ਬੰਦ ਪਿਆ ਦੇਗਾ।
ਨੰਬਰ ਤਾਂ ਮੈਂ ਉੱਪਰ ਜਾੜਦਾ, ਫਿਰ ਡਿਸਟਰਬ ਕਰ ਰਹੇ ਦੀ ਲੋਕ ਰਾਤ ਦੇ ਵੀ ਸਰਪੰਚੀ ਸੱਚੀਓ ਲੜ ਰਹੇ ਹੋ ਸਾਰਾ।
ਆਹ ਦੇਖ ਲੈ।
ਹਾਂ, ਨਾਮ ਦੇਖ, ਨਾਮ ਦਿਖਾ ਪੂਰਾ।
ਪੰਜ ਜਾ ਦੇਖ।
ਨਾਮ ਬਾਈ ਐਨ ਵੀ ਪੈਂਦੀ ਹੈ ਜਾਂ ਪਾਕ ਨਹੀਂ ਹੈਗਾ ਮੇਰਾ ਨਾਮ। ਚਲੋ ਬਾਈ, ਸੱਤ ਨੰਬਰ ਵਾਰਡ ਦੀ ਤਾਂ ਕਰਦੇ ਆਪਾਂ ਸਮਾਪਤੀ, ਠੀਕ ਆ? ਇਦੋਂ ਬਾਅਦ ਵੱਧਦੇ ਆ ਅੱਠ ਨੰਬਰ ਵਾਰਡ ਗਣੀ। ਚਲੋ, ਬਲੌਗ ਦੀ ਸਮਾਪਤੀ ਕਰਤੀ ਦੀ ਭਾਈ, ਪਰ ਸਪੈਸ਼ਲ ਆਉਣਾ ਪੈ ਗਿਆ ਇੱਕ ਦੋ ਬੰਦਿਆਂ ਵਾਸਤੇ। ਆ ਗੋਲੀ ਹੋਰੇ ਲੱਡੂਆਂ ਵਾਲੀ ਲੈਣ ਚ ਖੜ ਗਏ। ਇੱਧਰ ਨਹੀਂ, ਤੂੰ ਲੱਡੂ ਦੇਖ ਕੇ ਆਇਆ, ਮੈਨੂੰ ਪਤਾ ਤੇਰਾ ਸਾਰਾ। ਅੱਜ ਅਗਲੇ ਉਹ ਇੱਕ ਨਾਲ ਨਹੀਂ ਸਰਦਾ ਓਏ, ਬੇਸਬਰੇ ਕਿੰਨੇ ਹੋ ਯਾਰ ਦੱਸਾਂ। ਤਾਂ ਜਣੇ ਫੜ ਲਾ ਲੱਡੂ, ਖਾਲੀ ਇੱਕ ਅੱਧਾ ਉਹਨਾਂ ਲਈ ਲੈ ਲੈ ਯਾਰ, ਅੱਖਾਂ ਤੇਰੀਆਂ ਖੁੱਲੀਆਂ ਨਹੀਂ, ਲੱਡੂ ਦਾ ਫੜ ਲਾ। ਤੂੰ ਵੀ ਲੈ ਕੇ ਆ, ਜੇਬਾਂ ਜੇਬਾਂ 'ਚ ਪਾਈ ਜਾਂਦੇ ਨੇ ਭਾਈ ਫੜ ਫੜ ਲੱਡੂ।
ਹੁਣ ਬਈ ਕਿੱਥੇ ਜਾਣਾ?
ਕਿ ਮੈਂ ਸਵਾਦ ਆ ਲੱਡੂ ਹੈ।
ਉਹ ਇੱਕ ਨੰਬਰ ਜਾਣਾ ਨੰਬਰ ਵਾਰਡ ਸਰਬਸੰਮਤੀ ਹੋ ਗਈ।
ਇਦੋਂ ਬਾਅਦ ਕਿੱਥੇ ਨੇ ਲੱਡੂ? ਚਲੋ ਭਰਾ, ਚਲੋ ਉਧਰ ਆ ਜਾਓ ਕਰਾਂ।